ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 50 ਸਾਲ ਦੀ ਤਰ੍ਹਾਂ ਸ਼ੇਰ-ਏ-ਪੰਜਾਬ ਮਹਾਰਾਜ ਜੀ ਸਿੰਘ ਬਰਸੀ ਤੇ ਵਿਸ਼ੇਸ਼ ਰੂਪ ਜਥਾ ਤੇ ਜਾ ਰਿਹਾ ਇਹ ਜਥਾ 21 ਤਰੀਕ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਜਿੱਥੇ ਇਹ ਗੁਰਦੁਆਰਾ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਮਹਾਰਾਜ ਜੀ ਜੀਸ਼ੰਦੀ ਦੀ ਵਰਸ਼ੀਆ ਉਹ ਮਨਾ ਕੇ 30 ਤਰੀਕ ਨੂੰ ਵਾਪਸ ਆਏਗਾ ਇਹ ਜੋ تھا ਜਿਹੜਾ ਲਗਭਗ 340 ਨਾਂ ਸੀ ਜਖਰੀ ਭੇਜੇ ਸੀਗੇ ਇਹ ਜੋ 300 ਸਤੇ ਹੀ ਵਿਜੇਸਰ ਮਿਲੇ ਆਦੇ 17 ਨਾਂ ਕੱਟੇ ਗਏ ਅਸੀਂ ਭਾਵੇਂ ਕਿ 23 ਨਾਂ ਕੱਟੇ ਗਏ ਨੇ ਪਰ ਜਿੰਨੀ ਪਿਛਲੀ ਵਾਰ ਜਿੰਨੀ ਵੱਡੀ ਪੱਧਰ ਤੇ ਨਾਂ ਕੱਟੇ ਸੀ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹ ਇਹਨੇ ਨਾਂ ਨਹੀਂ ਕੱਟੇ ਪਰ ਅਸੀਂ ਬੇਨਤੀ ਕਰਦੇ ਕਿ ਇਹ ਵੀ ਨਾਮ ਹੀ ਕੱਟੇ ਜਾਣੇ ਚਾਹੀਦੇ ਕਿਉਂਕਿ ਜਿਹੜਾ ਜਿੰਨੇ ਵੀ ਪਾਸਪੋਰਟ ਦਿੱਤਾ ਹੁੰਦਾ ਉਹਦੀ ਸ਼ਰਧਾ ਦੇ ਕਿ ਮੈਂ ਜਿਹੜੇ ਵਿਛਲੇ ਗੁਰੂ ਧਾਮ ਨੇ ਪਾਕਿਸਤਾਨ ਦੇ ਉਹਨਾਂ ਦੇ ਮੈਂ ਦਰਸ਼ਨ ਕਰਕੇ ਆਵਾਂ ਪਰ ਜਦੋਂ ਨਾਮ ਕੱਟਿਆ ਜਾਂਦਾ ਤੇ ਉਹ ਸੰਗਤ ਦੇ ਮਨ 'ਚ ਬਹੁਤ ਰੋਸ ਪ੍ਰਗਟ ਹੁੰਦਾ ਕਿਉਂਕਿ ਐਸ ਟਾਈਮ ਤੇ ਨਾਮ ਕੱਟੇ ਜਾਣ ਨਾਲ ਬਾਕੀ ਹੀ ਦੁੱਖ ਹੁੰਦਾ ਹੈ ਕਿਉਂਕਿ ਉਹ ਆਪਣੇ ਵਿਛਲੇ ਗੁਰੂ ਧਾਮ ਦੇ ਦਰਸ਼ਨ ਕਰਨ ਚਾਹੁੰਦੇ ਹੁੰਦੇ ਆ ਤੇ ਉਹ ਨਾਮ ਕੱਟੇ ਜਾਣ ਕਰਕੇ ਉਹ ਦਰਸ਼ਨ ਤੋਂ ਵਾਂਝੇ ਰਹਿ ਜਾਂਦੇ ਆ ਇਹ ਸੋਯਾ ਲਈ ਮੈਂ ਬੇਨਤੀ ਕਰਦਾ ਕਿ ਜਿਹੜੇ ਨਾਂ ਕਟਨੇ ਹੋਣ ਸਰਕਾਰ ਨੇ ਉਹ ਪਹਿਲਾਂ ਹੀ ਕਿਉਂਕਿ ਉਹ ਲਿਸਟਾਂ ਗਈਆਂ ਹੁੰਦੀਆਂ ਨੇ ਤੇ ਜਦੋਂ ਵਿਜੇ ਲੱਗਨਤੀ ਜਦੋਂ ਪ੍ਰੋਸੈਸ ਚੱਲਦਾ ਉਹ ਤੋਂ ਪਹਿਲਾਂ ਜੇ ਵੈਰੀਫਾਈ ਕਰਕੇ ਇਹਦੇ ਨਾਂ ਕੱਢ ਦਿੱਤੇ ਜਾਣ ਤਾਂ ਜੋ ਮੌਕੇ ਤੇ ਜਿਹੜੇ ਨਾਂ ਕਟਨੇ ਹੋ ਕੇ ਹੋ ਜਾਂਦੇ ਆ ਪਹਿਲੀ ਗੱਲ ਦੇ ਨਾਂ ਕਟਣੇ ਚਾਹੀਦੇ ਜਿਹੜੀ ਜਾਂ ਤਾਂ ਜੋ ਸੰਗਤ ਵੱਤਵਾਦ ਹੈ ਪਾਕਿਸਤਾਨ ਜਿਹੜੇ ਸਿਰਤ ਗੁਰ ਤਾਂ ਆਪਣੇ ਉਹਨਾਂ ਦਰਸ਼ਕਾਂ ਚਾਰ ਸਕਣ ਇਹ ਜਿੱਦਾਂ ਜਥਾ 28 ਤਰੀਕ ਨੂੰ ਮਹਾਰਾਜ ਰਜੀਨੀ ਵਰਸੀ ਮਨਾ ਕੇ ਇਹ 30 ਜੂਨ ਨੂੰ ਜਿਹੜਾ ਉਹ ਵਾਪਸ ਪੰਜਾਬ ਆਇਆ ਆ ਤੁਸੀਂ ਇਹ ਤੋਂ ਦੇ ਪਿੱਛੇ ਪਰਮੰਦ ਜੋ ਸਪਾਂਸਰ ਕੀਤੇ ਗਿਆ ਹੈ ਤੇ ਦਿੱਤੇ ਗਏ ਜਿਹੜੇ ਉੱਥੋਂ ਦਾ ਪ੍ਰਬੰਧ ਰਹਿਸ਼ਦਾ ਤੇ ਲੰਗਰ ਦਾ ਉਹ ਲਗਭਗ ਸਾਰੇ ਹੀ ਪ੍ਰਬੰਧ ਪਾਕਿਸਤਾਨ ਕਮੇਟੀ ਕੋਲ ਆ ਤੇ ਕਿਉਂਕਿ ਲੰਗਰ ਦਾ ਪ੍ਰਬੰਧ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਰਹੀ ਹੈ ਲੱਗਦਾ ਹੈ ਕਿ ਉਹ ਠੀਕ ਹੋਣਗੇ ਤੇ ਰਹਿਸ਼ ਦੀ ਕੋਈ ਮੁਸ਼ਕਲ ਨਹੀਂ ਆਉਣੀ ਕਿਉਂਕਿ ਜਥਾ ਛੋਟਾ ਆ ਇਹ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਰਹਿਸ਼ ਦੀ ਗੇ ਮੁਸ਼ਕਲ ਆਵੇ ਸੰਗਤ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਜਿਹੜੀ ਜਾਰੀ ਦਿੱਤੀ ਸੰਗਤ ਨੂੰ ਇਹ ਬੇਨਤੀ ਆ ਕਿ ਆਪਣੇ ਗੁਰੂਤਾ ਮਾਹ ਦੇ ਦਰਸ਼ਨ ਵਾਲੇ ਜਾ ਰਹੇ ਨੇ ਕਿ ਗੁਰੂਤਾ ਮਾਹ ਦੇ ਦਰਸ਼ਨ ਹੀ ਕਾਰਨ ਉੱਥੇ ਜਿਹੜੇ ਤਰ੍ਹਾਂ ਕੋਈ ਵਾਧੂ ਸਮਾਨ ਜੋ ਲਿਆਉਣੇ ਆਜੇ ਜੋ ਕਿ ਸਿਮਰ ਕੇ ਉੱਥੇ ਰੋਗਦਾ ਆ ਉਹਦੇ ਨਾਲ ਸੰਗਤ ਦੀ ਜਿਹੜਾ ਆਮ ਭਵਸੇ ਕਿ ਕੰਮ ਚ ਬੜਾ ਤਵਾ ਪੈਂਦਾ ਹੈ ਕਿ ਕਿ ਸਮਾਨ ਉਹਨਾਂ ਕੀ ਖਰੀਦੋ ਜਿੰਨਾ ਕਿ ਤੁਸੀਂ ਲਿਆ ਸਕਦੇ ਹੋ ਤੇ ਉੱਥੇ ਕੋਈ ਕਿਤੇ ਵੀ ਜਿਹੜਾ